ਤੌੜੀ ਮੁਹੱਲਾ ਪੰਜਵਾਂ ਪ੍ਰਥਮੇ ਗਰਭਵਾਸ ਤੇ ਤਰਿਆ ਜੀਨ ਦੇ ਅਨੁਸਾਰ ਸੰਗੀ ਦੀ ਮਾਈ ਭਾਲ ਭਰੀ ਹੋਈ ਹੈ ਉਸ ਮਾਤਾ ਨੂੰ ਉਪਦੇਸ਼ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਭਾਈ ਮਹਾਰਾਜ ਜੀ ਕਸ਼ਮੀਰ ਵਿੱਚ ਭੇਜੇ ਹਨ ਇਹਨਾਂ ਨੇ ਜਾ ਕੇ ਉਸ ਇਹ ਸ਼ਬਦ ਦਾ ਉਪਦੇਸ਼ ਮਾਤਾ ਨੂੰ ਦਿੱਤਾ ਹੈ ਮਾਤਾ ਨੇ ਇਸ ਉਪਦੇਸ਼ ਨੂੰ ਪਨਾ ਕਰਕੇ ਕਿਸੇ ਵੀ ਪੁਰੀ ਦੀ ਜਾਣਾ ਪਸੰਦ ਨਹੀਂ ਕੀਤੀ ਜਿਸ ਮੇਰੇ ਮਾਤਾ ਦਾ ਸ੍ਰੀ ਜਨਤ ਆਇਆ ਉਸ ਮੇਰੇ ਗੁਰਗਲਾਹਿ ਚ ਲਿਖਿਆ ਹੈ ਇਹ ਸਾਰੇ ਜੀਵ ਤੇ ਮਾਤਾ ਦੇ ਪਾਸ ਤੇ ਇੰਦਰ ਆਇਆ ਕਿਹ ਮਾਤਾ ਚੱਲ ਤੂੰ ਸਾਡੀ ਕੁੜੀ ਵਿੱਚ ਇਹ ਚਾ ਨਹੀਂ ਭਾਈ ਤੇਰੀ ਕੁੜੀ ਵੀ ਕਹਿਣ ਦੀ ਇਹ ਗੁਰੂ ਸਾਹਿਬ ਨੇ ਸ਼ਬਦ ਦੱਸਿਆ ਮੈਂ ਸੰਸਾਰ ਵਿੱਚ ਨਹੀਂ ਜਾਣਾ ਚਾਹੁੰਦੀ ਫਿਰ ਬ੍ਰਹਮਾ ਜੀ ਆਏ ਸ਼ਿਵ ਜੀ ਆਏ ਵਿਸ਼ੂ ਜੀ ਆਏ ਸਾਰਿਆਂ ਨੂੰ ਕਹਿ ਮੈਂ ਤਾਂ ਗੁਰੂ ਸਾਹਿਬ ਦੇ ਸਰੂਪ ਵਿੱਚ ਲੀਨ ਹੋਣਾ ਹੈ ਭਾਈ ਪੂਰੀਆਂ ਭਾਵੇਂ ਥੋੜੀਆਂ ਜੰਨੀ ਆ ਤੁਸੀਂ ਮੇਰਾ ਬੜਾ ਆਦਰ ਕਰਦੇ ਆ ਪਰ ਸਾਰੀਆਂ ਚੀਜ਼ਾਂ ਨਾਸਵੰਤ ਹਨੀਆਂ ਮੈਂ ਇਸ ਕਰਕੇ ਗੁਰੂ ਸਾਹਿਬ ਦੇ ਸੱਚਖੰਡ ਵਿੱਚ ਲੀਨ ਹੋਣਾ ਹੈ ਇਸ ਤਰ੍ਹਾਂ ਇਹਨਾਂ ਸਾਰਿਆਂ ਦੇਵਤਿਆਂ ਨੂੰ ਜਿਹੜਾ ਉੱਤ ਉੱਤੇ ਉਹ ਫੇ ਛੇਵੇਂ ਪਾਰਚਾ ਮਾਰਾ ਉਸੇ ਨੂੰ ਅੱਗੇ ਸਨਮਨ ਸਰੋਖੇ ਹੋਏ ਪ੍ਰੇਮ ਵਿੱਚ ਇੱਥੇ ਆ ਕੇ ਮਾਧਮ ਦਰਸ਼ਨ ਦੇ ਉੱਤੇ ਦੇਈ ਜੀ ਜੇ ਇਹ ਪੂਰੀ ਕਰਕੇ ਫਿਰ ਮਾਤਾ ਗੁਰੂ ਦੇ ਚਰਨਾਂ 'ਚ ਢੀਨ ਹੋਈ ਸੀ ਇਹ ਉਪਦੇਸ਼ ਧਾਰੀ ਨਾਲ ਦੱਸਾ ਹੋਇਆ ਕਸ਼ਮੀਰ ਦੇ ਅੰਦਰ ਮਾਈ ਭਗਤ ਪਰੀ ਨੇ ਕਮਾਇਆ ਸੀ ਜੋ ਸੇਵਾ ਦਾਸ ਦੀ ਮਾਤਾ ਸੀ ਇਹ ਗੁਰੂ ਸਾਹਿਬ ਜੀ ਉਹ ਪਵਿੱਤਰ ਸ਼ਬਦੋ ਚਾਰਨ ਕਰ ਰਹੇ ਹਨ ਗੌੜੀ ਮਹੱਲਾ ਪੰਜਵਾ ਪ੍ਰਥਮੇ ਗਰਭ ਵਾਸ ਤੇ ਕਰਿਆ ਹਜ਼ੂਰ ਗੁਰਮਹੰਤ ਜੀ ਪਹਿਲਾਂ ਮਾਤਾ ਦੇ ਗਰਭ 'ਚ ਤੁਮ ਵਸਿਆ ਸੀ ਫਿਰ ਮਾਧਵ ਦੇ ਜਨਮ ਦੇ ਵਾਸਤੇ ਦੱਸਦਾ ਹੋਇਆ ਕਿ ਬੇਨਤੀਆਂ ਕੀਤੀਆਂ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੇਰਾ ਸਵਾਸ ਸਵਾਸ ਸਿਰਨ ਕਰਾਂਗਾ ਕਦੇ ਵੀ ਆਪ ਨੂੰ ਵਸਾਰਾਂਗਾ ਨਾ ਧਰਮ ਦੀ ਕਿਰਤ ਕਰਕੇ ਦਸਵਾਂ ਹਿੱਸਾ ਦਿਆ ਕਰਾਂਗਾ ਇਹ ਉਹ ਪੰਥੀ ਤੋਹਫੇ ਦਾ ਇਕਰਾਰ ਕਿਤੇ ਸੀ ਉਹਨਾਂ ਇਕਰਾਰਾਂ ਅਨਸਾਰ ਮਾਰਾ ਤੈਨੂੰ ਜਨਮ ਦੁੱਤਾ ਤੂੰ ਮਾਧਵ ਦੇ ਜਨਮ ਕਿਉਂ ਵਸਦਾ ਹੈ ਕਨਿਆ ਜਨੁ ਧਾਰਿਆ ਤੂੰ ਗਰਵੇ ਵਿੱਚ ਨਿਕਲੇ ਆਇਆ ਵਿੱਚੋਂ ਗਰਵੇ ਨਿਕਲੇ ਆਇਆ ਖਸਮ ਬਸਾਰ ਬਣੀ ਰੂਲਾ ਆਇਆ ਗਰਵ ਕੇ ਵਹਿਲਾ ਆ ਪਰਨ ਕਰਦਾ ਸੀ ਪਰ ਜਦੋਂ ਜਨੂ ਧਾਲਿਆ ਉਹ ਟੰਗ ਗਿਆ ਹੁਣ ਉਹ ਕਰਨਾ ਸਾਰਿਆਂ ਤੋਂ ਮੁਕਰ ਗਿਆ ਹੈ ਉੱਤਰ ਕਲਤਰ ਕੁਟੰਬ ਸੰਗ ਜੁੜੇ ਜੁਰਿਆ ਸਹਜਾ ਤੂੰ ਕਰ ਗਏ ਮਹਾਰਾਜੇ ਭਾਈ ਰਸਿਮਨ ਵੱਲੋਂ ਇਕਰਾਰ ਸਾਰੇ ਤੋਂ ਭੁਲਾ ਦਿੱਤੇ ਸਿੱਧੀ ਪਾਦਸ਼ਾਹਨ ਜਿਹੜੇ ਤੇ ਪੁੱਠੇ ਯੰਕਵੇ ਨੇ ਕੀਤੇ ਸੀ ਹੁਣ ਆਉਦੇ ਮੇਰੇ ਪੁੱਤਰ ਹੈ ਮੇਰੀ ਕੁਲੁੱਤਰੀ ਸਤਰੀ ਹੈ ਇਹ ਮੇਰਾ ਰਿਸ਼ਤੇ ਤੋਂ ਵਧਿਆ ਹੋਇਤ ਤੁੰਨੂ ਪਰਿਵਾਰ ਹੈ ਇਹਨਾਂ ਦੇ ਨਾਲ ਹੀ ਜੁੜਿਆ ਰਹਿਣਾ ਹਰ ਵਕਤ ਪੋਜਨ ਅਨਕ ਪ੍ਰਕਾਰ ਬਹੁ ਕਪਰੇ ਜੀ ਦੇ ਸਾਏ ਕੁਲਾਰਥ ਨਾਲ ਨਹੀਂ ਰਹਿਣੇ ਤੇਰੀ ਹਰ ਵਕਤ ਤੂੰ ਕਿਉਂ ਇਹਨਾਂ ਜਮੋਲ ਆਇਆ ਵਾਹਿਗੁਰੂ ਨੂੰ ਬੁਲਾਈ ਬੈਠਾ ਹੈ ਜਿਹੜੇ ਅਨੇਕ ਪ੍ਰਕਾਰ ਦੇ ਜਿਹੜੇ ਭੋਜਨ ਖਾਨੇ ਤੂੰ ਛੇਤੀ ਪ੍ਰਕਾਰ ਦੇ अनेक प्रकार कदहा पोशाक जाोलिया दिड़े इस प्रकार दिनिया पोशाक दकार दे कपड़े बोल सारे वस्त्र पोषाके बुझ के सर पर गल करेंगे बपरे बिया पर जरूर बार जरूर ए सब चीजा गमन करेंगे ਇਹ ਚਲੀਆਂ ਜਾਣੀਆਂ ਕੋਈ ਪ੍ਰਸ ਨਾਲ ਨਹੀਂ ਜਾਵੇਗਾ ਕਵਨ ਆਸਥਾਨ ਜੂ ਕਬ ਹੂ ਨਾ ਟਰ ਮਰਸ਼ਨ ਮਾਰਾ ਉਹ ਕਿਹੜਾ ਆਸਥਾਨ ਹੋਇ ਜਿੱਥੋਂ ਕਦੇ ਵੀ ਚਲਿਆ ਨਾ ਜਾਵੇ ਜਿਹੜਾ ਆਸਥਾਨ ਹਰ ਵਕਤ ਚੰਦ ਰਹੇ ਉਹ ਕਿਹੜਾ ਥਾਂ ਹੈ ਕਵਨ ਸ਼ਬਦ ਜਿਸ ਦੁਰਮਤ ਹੜਾ ਤੇ ਉਹ ਕਿਹੜਾ ਸ਼ਬਦ ਜਿਹਦੇ ਨਾਲ ਮਾਰਾ ਖੋਤੀ ਮੈ ਤਨਾਸ਼ ਹੋ ਜੇ ਇੱਕ ਤਾਂ ਇਹ ਪਰਸ਼ੇ ਰੂਪ ਹਨ ਇਹਨਾਂ ਦੇ ਉੱਤੇ ਅਗਲੇ ਆਜਣੀਆਂ ਤੁਕਾਂ ਵਿੱਚ ਹਰ ਉਸ ਦੇ ਪੁੱਤਰੇ ਵਿੱਚ ਇਸ ਪ੍ਰਕਾਰ ਸਮਝੋ ਫੇਰ ਪੜੋ ਕਵਨ ਆਸਾਨ ਜੂ ਕਮ ਹੂ ਨਾ ਕਰੈ ਮਾਣ ਉਸਤਾਨ ਅਸਲੀ ਕੌਣ ਹੈ ਇਸ ਦੇ ਰਹਿਣ ਵਾਲਾ ਮਾਲਕ ਜੇ ਕਦੇ ਟੜੇ ਨਾ ਕੋਈ ਤੋ ਵਾਹਿਗੁਰੂ ਹੀ ਦਾ ਸਰੂਪ ਈ ਹੈ ਹੋਰ ਸਾਰੀਆਂ ਚੀਜ਼ਾਂ ਟਲ ਜਾਣ ਵਾਲੀਆਂ ਨਾਸ ਹੋਏ ਜੰਤ ਹਨ ਕਾਗੂ ਨੇ ਸਾਉ ਦੇ ਜਿਤ ਦੁਰਮਤ ਹਰੈ ਸ਼ਬਦ ਕੇ ਲੈ ਜੀ ਕਹਿੰਦੇ ਜੀ ਨਾ ਖੋਟੀ ਮਤ ਨਾਸ ਹੋ ਜੇ ਖੋਟੀ ਮਤ ਜੀ ਸਉਪਦੇਸ਼ ਮੇ ਨਾਸ ਹੋ ਜੇ ਉਹੋ ਹੀ ਸ਼ਬਦ ਹੈ ਗੁਰਾਂ ਦਾ ਰਹਾਉ ਇੰਦਰਪੁਰੀ ਮਹਿ ਸਰ ਪਰ ਮਰਨਾ ਜਿਸ ਗੁਰੂ ਹਰਗੋਬਿੰਦ ਨੇ ਇੰਦਰਪੁਰੀ ਉੱਤੇ ਕੇ ਸਵਰਗ ਵਿੱਚ ਚਲਿਆ ਜਾਵੇ ਕੋਈ ਆਲ ਨਹੀਂ ਉੱਥੇ ਜਾ ਕੇ ਵੀ ਇੰਦਰ ਕਰਵੀ ਨੂੰ ਪਾ ਕੇ ਵੀ ਜੂਨ ਲਰ ਜੂਨ ਮਰਨਾ ਜਿਵੇਂ ਲੋਖ ਰਾਜਾ ਰਿਸ਼ੀਆਂ ਦੀ ਪਾਲਕੀ ਬਣਾ ਕੇ ਸਕੀਦਾ ਸਤੋਣ ਨੂੰ ਆਪੇ ਗਿਆ ਸੀ ਰਿਸ਼ੀਆਂ ਦੇ ਸਿਆ合 ਨਾਲ ਸੱਪ ਹੋ ਕੇ ਮਾਰਨਾਂ ਨੂੰ ਚਿੱ ਗਿਆ ਸੀ ਇਹ ਇੰਦਰਪੁਰੀਆ ਮਾਲਕੀ ਦੇ ਬੰਨਜਾ ਵੇੰਦੋ ਦੇ ਕਈ ਵਾਰੀ ਦੁਨੀਆਂ ਤੋਂ ਨਾਸ ਹੋਏ ਆ 14 ਇੰਦੇ ਬਨਾਸ ਕਰਦੇ ਨੇ ਵੇ ਇੱਕ ਦਿਨ ਸੁਖਾਵਾਂ ਬੰਨੂ ਇੱਕ ਦਿਨ 14 ਇੰਦੇ ਰਾਹਣ ਕਰਕੇ ਮੁੱਕ ਜਾਂਦੇ ਹਨ ਇਹ ਸਰਕਾਰ ਸਾਹਿਬ ਦੀ ਇੰਦਰਪੁਰੀ ਵਿੱਚ ਸਰਪਰ ਜਰੂਰ ਔਰ ਜਰੂਰ ਜਦ ਕੱਲ ਮਰਨਾ ਹੀ ਹੈ ਕੈਨ ਨਹੀਂ ਰਹਿਣਾ ਕਿਸੇ ਨੂੰ ਵੀ ਬ੍ਰਹਮ ਨੂੰ ਪੂਰੀ ਨਿਹਚਲ ਨਹੀਂ ਰਹਿਣਾ ਜਦੋਂ ਬਰਮਾ ਜੀ ਦੀ ਉਮਰ ਪੂਰੀ ਜੋ ਬਰਮਾ ਦੀ ਉਮਰ ਪੂਰੀ ਹੋ ਗਈ ਜੇਪਾ ਲਾਏ ਕਿੰਨੀ ਜਿੰਨੀ ਬਰਮਾ ਦੀ ਉਮਰ ਹੈ ਇੰਨੀ ਉਮਰ ਵਾਲਾ ਵੀ ਹੋਵੇ ਫਿਰ ਜੋ ਬਰਮਾ ਜੀ ਦਾ ਸੌ ਪੂਰਾ ਹੋ ਗਿਆ ਸਾਲ ਉਸ ਬਰਮਪੁਰੀ ਨੂੰ ਵੀ ਚੱਲ ਨਹੀਂ ਰਹਿਣਾ ਇਹ ਵੀ ਕਾਲ ਵਿੱਚ ਸਾਦੇਣੀ ਹੈ ਸਿਵਪੁਰੀ ਕਾ ਹੋਏਗਾ ਕਾਲਾ ਅਤੇ ਸ਼੍ਰੀਚੀ ਦੀ ਪੁਰੀ ਨੂੰ ਚੱਲ ਮੰਗੀ ਬੈਠੇ ਕਲਾਸ ਕਰੋ ਤੈਨੂੰ ਬੋਲਾ ਵੀ ਸਾਰ ਪਿੰਡੇ ਕਾਲ ਹੋ ਜਾਏਗਾ ਅੰਤ ਹੋ ਜਾਏਗਾ ਤ੍ਰੈ ਗੁਣ ਮਾਇਆ ਬਿਨਸ ਬਿਤਾ ਲ ਜ ਹੋਰ ਪੁਰੀਆਂ ਏਰੀਆਂ ਹਨ ਪਰਵਾ ਕਿਸੇ ਸ਼ਿਵ ਆਪਸਾਨੀਆਂ ਇੰਨਾ ਗੁਣਾ ਦੀਆਂ ਜਿੰਨੀਆਂ ਪੁਰੀਆਂ ਹਨ ਇਹ ਬਿਨਸ ਨਾਸ ਹੋ ਜਾਣਗੀਆਂ ਬਤਾਲ ਆਦਿ ਜਿਹਨਾਂ ਬਹੁਤ ਵੱਡੀਆਂ ਦੁਨੀਆਂ ਵਾਲਾ ਮੰਨੀਏ ਉਹ ਵੀ ਦੇ ਤਾਲਾ ਵਾਹਿਗੁਰੂ ਦੇ ਤਾਲ ਸੂਰ ਦੀ ਖੋਜ ਤੋਂ ਬਗਾਨ ਬਸਾਲੇ ਹੋਏ ਦਿਨ ਸੁ ਜਾਣ ਜੀ ਭੂਤੀਆਂ ਜੀ ਮਈ ਗਿਰ ਤਰ ਧਰਮ ਗਰਦਨ ਆੜ ਤਾਰੇ ਜਿਹੜੇ ਪਹਾੜ ਜਿੰਨੇ ਹਨ ਇਹ ਵੀ ਨਹੀਂ ਕਾਇਮ ਰਹਿਣੇ ਸਮੇਂ ਪਹਾੜਾਂ ਦੀ ਵੱਡੀ ਉਮਰ ਹੈ ਬਾਂਹ ਨੇ ਦੇਖ ਜੁਗੇ ਰਖੋਰ ਵਾਸ ਕਰੇ ਉੱਥੇ ਵੀ ਨੇਕਾ ਜੁਗਾਂਤ ਦੀ ਕਹਾਣੀ ਕੀ ਰਹਿੰਦੇ ਆ ਪਰ ਫੇਰ ਵੀ ਇਹ ਜੀ ਤੈਨਾ ਹੋਈ ਕੀ ਹੈ ਉਹ ਅੰਤ ਹੈ ਇਸ ਪ੍ਰਕਾਰ ਗਿਰ ਤਰ ਧਰ ਨੂੰ ਗगन ਅਰ ਤਾਰੇ ਗਿਰ ਪਹਾੜ ਸਰ ਦਿਰਸ਼ੋ ਧਰਨ ਧਰਤੀ ਅਗੇ ਗगन ਅਰ ਤਾਰੇ ਅਕਾਸ਼ ਦੇ ਤਾਰੇ ਆਦਿਕ ਨਿਆਇਕਾਂ ਦਾ ਅਕਾਸ਼ ਉਹ ਜਲ ਮੰਨੇ ਆ ਕਹਿੰਦੇ ਅਕਾਸ਼ ਨਹੀਂ ਕਿਸੇ ਜਾਵੇਗਾ ਸਭ ਸੰਗੀ ਇਸ ਪ੍ਰਕਾਰ ਸੁਪਨੇ ਵਾਲਾ ਜਿਹੜਾ ਆਕਾਸ਼ ਹੁੰਦਾ ਹੈ ਉਹ ਜਾਗਿਆਂ ਤੋਂ ਕੋਈ ਨਹੀਂ ਦਿਸਦਾ ਇਸ ਪ੍ਰਕਾਰ ਜੂ ਸੁਪਨਾਰ ਦੇਖਣ ਨਾਲ ਐਸੇ ਜਗ ਕੋ ਜਾਨ ਜਿਵੇਂ ਕਾ ਸਤਿਓ ਨਹੀਂ ਨਾਨਕ ਜੀ ਬੁਗਵਾਨ ਇਸ ਪ੍ਰਕਾਰ ਦੇ ਸੁਪਨੇ ਦੀ ਨਿਆਈ ਇਸ ਸੰਸਾਰ ਵਾ ਜਿਵੇਂ ਤਮੋ ਗੁਣ ਦੇ ਭਾਵ ਕਰਕੇ ਪਰਗਿਤ ਕੀਤੇ ਆਕਾਸ਼ ਆਜ ਕੋ ਇਸੇ ਪ੍ਰਕਾਰ ਇਹ ਤਨ ਗੁਣੇ ਨਾਸ ਹੋਏ ਤਾਂ ਇਹ ਵੀ ਨਾਸ ਹੋ ਜਾਏਗਾ ਚੱਲ ਨਹੀਂ ਰਹੇਗਾ ਅਰਾਵ ਸਾਗ ਗਗਨ ਗਗਨ ਆੜ ਤਾਰੇ ਜੀਅਕਾ ਨੂੰ ਧਰਮ ਪੈ ਗਿਆ ਕਿ ਆਕਾਸ਼ ਦਾ ਕਾਇਮ ਰਹੇਗਾ ਸੂਰਜ ਦਾ ਆਸਰ ਕੇ ਵੀ ਨਹੀਂ ਰਹਿਣਾ ਹੈ ਜਿੰਨੇ ਸਾਲ ਸੰਦੇਜੀ ਸੁਖਨੇ ਦਾ ਆਕਾਸ਼ ਨਹੀਂ ਜਾਗਿਆ ਤੋਂ ਕੈਮਰਿੰਗਾ ਇਹ ਵੀ ਇਸੇ ਪ੍ਰਕਾਰ ਜਦੋਂ ਅੰਤਰੀ ਜਾਨੀ ਨੇ ਇਹ ਜੀਵਾਂ ਦੀ ਵਿੱਦਿਆ نیند ਖੋਲ ਕੋਈ ਉਸ ਵੇਲੇ ਆਕਾਸ਼ ਆ ਦੇ ਕਿ ਫੇਰੇ ਨਹੀਂ ਤਮੋ ਮੁੰਡਾ ਅੰਸ਼ੇ ਮੂਰਤੀ ਹੋ ਗਿਆ ਬਣੇ ਹੋਏ ਆਕਾਸ਼ ਆ ਗਦਨ ਹਰ ਤਾਰੇ ਉਹ ਤਾਰੇ ਜਿਹੜੇ ਹਰੀਸ਼ਰੂ ਧਾਨ ਹੁੰਦੇ ਜਾਂਦੇ ਨਾ ਸੋ ਜਾਣਗੇ ਆਰਾਵਸਾਸ ਪਗਲ ਤਾਕ ਨੀਰਾਰਾ ਨਾ ਸੂਰਜ ਰਹਿ ਨਾ ਚੰਦ ਨਰਨ ਰਹਿ ਨਾ ਪਾਨ ਦੇਵਤਾ ਰਹਿ ਨਾ ਪਾਲਗਵਨ ਦੇਵਤਾ ਰਹਿ ਨਾ ਨੀਰ ਦੇ ਆਲੇ ਸਮੁੰਦਰ ਰਹਿਣੇ ਆ ਨਾਨੀਾਰੇ ਪਾਣੀ ਆਦ ਕਰ ਰਹੇ ਨੇ ਹੁਣ ਦਿਨ ਸ੍ਰੈਨ ਬਰਤ ਅਰਪੀਦਾ ਨਾ ਚੰਦ ਚੰਸੂ ਨਾਲੇ ਦਿਨ ਤੇ ਰਾਤ ਦਾ ਕੀ ਸਾਧ ਰਹੇ ਨੇ ਦਿਨ ਦਿਨ ਤੇ ਰਾਤ ਆ ਦੇ ਤੇ ਬਰਤ ਅਰਪੀਦਾ ਬਰਤ ਆ ਰਾਗ ਜਿੰਦੇ ਕਿਹਦੇ ਚੌਦਸ ਦਾ ਬਰਤ ਕਿਹਦਾ ਕਾਰਸੀ ਦਾ ਬਰਤ ਇਹਨਾਂ ਨੇ ਭੇਲ ਹੈ ਜਿਹੜੇ ਮੁੱਖੋਖਰੇ RAM ਨਾਮੀ ਦਾ ਬਰਤ ਨਰਸਿੰਘ ਚੌਦੇ ਦਾ ਬਰਤ ਕ੍ਰਿਸ਼ਨਾ ਸ਼੍ਰੀ ਦਾ ਬਰਤ ਜਗਾਇ ਸ਼੍ਰੀ ਦਾ ਬਰਤ ਕੀ ਨਿਤ ਹੀ ਨਾ ਇਹ ਬਹੀ ਰਹਿੰਦੇ ਸਾਸ ਸਿਮਰਤ ਬਿਨਸਾਂਗੀ ਬੀਦਾ ਸ੍ਰੀ ਸਾਸਤਰੀ ਕੈਮ ਨਹੀਂ ਰਹੇ ਚਾਰ ਵੇਦ ਨਹੀਂ ਰਹੇ ਅਤੇ ਇਹ ਸਾਰੇ ਨਾਸ ਹੋ ਜਾਣਗੇ ਤੀਰਥ ਦੇਵ ਦੇਹਰਾ ਕੋਠੀ ਅਗੇ ਤੀਰਥ ਜਿਹੜੇ ਹਨ ਇਹ ਦੇਵਤੇ ਹਨ ਤੀਰਥ ਦੇਵ ਦੇਵਤੇ ਇਹ ਰਤ ਦੇਵ ਦੇਹਰਾ ਤੋਂ ਦੇਵ ਦੇ ਮਰਿਆ ਹੋਇਆ ਜਿਹੜਾ ਆਸ਼ਰੀਆਂ ਵਾਲਾ ਜਿਹੜਾ ਖਾਂ ਬਣਾਉਣ ਨੂੰ ਦੇਹਰਾ ਕਹਿੰਦੇ ਹਨ ਪੂਜਨੀਕ ਤੇ ਪੋਸ਼ੀਆਂ ਕੀ ਕਾਜ ਕਿਉ ਹਨ ਮਾਲਾ ਤਿਲਕ ਸੂਚ ਪਾਠ ਹੋਤੀ ਅਬ ਮਹਾਰਾਜ ਜੀ ਇਹ ਹਨ ਗੀਆਂ ਤਿਲਕ ਆਦਿਕ ਜਿਹੜੇ ਹਨ ਇਹ ਸੋਚ ਪਵਿੱਤਰਤਾ ਆਦਿਕ ਜੋ ਹੈ ਅਤੇ ਪਾਦ ਰਸੋਈ ਆਦਿਕ ਜੋ ਕਰਨ ਵਾਲੇ ਹਨ ਸੋਮ ਪਾਤੀ ਅਤੇ ਹੋਤੀ ਲਾਉਣ ਹੋਤਰੀ ਇਹਦੇ ਹਨਨ ਕਰਨ ਵਾਲੇ ਲੋਕ ਹਨ ਥੋਤੀ ਗੰਡਾਉਤ ਪ੍ਰਸਾਦਨ ਭੂਗਾ ਅੱਜ ਥੋਤੀਆਂ ਵੀ ਨਹੀਂ ਰਹਿਣੀਆਂ ਥੋਤੀਆਂ ਬਣਨ ਵਾਲੇ ਵੀ ਨਹੀਂ ਰਹਿਣਗੇ ਥੋਤੀ ਪ੍ਰਸਾਦਨ ਅਤੇ ਪ੍ਰਸਾਦਨ ਦਾ ਮੰਦਿਰ ਵੀ ਨਹੀਂ ਕਾਇਮ ਰਹਿਣਗੇ ਥੋਤੀ ਗੰਡਾ ਥੋਤੀ ਅੱਜ ਕਾ ਵੀ ਕਾਇਮ ਨਹੀਂ ਰਹਿਣਗੀ ਥੋਤੀ ਪ੍ਰਸਾਦਨ ਤੋਤੀ ਡੰਡਾਤ ਪ੍ਰਸਾਦਨ ਭੂਗਾ ਜੇ ਜੰਡੇ ਵੱਤ ਜੰਮੇ ਪੈ ਕੇ ਨਮਸਕਾਰ ਕਰਨਾ ਲੋਤਾਂ ਵੀ ਨਹੀਂ ਰਹਿਣੀ ਹੈ ਜੋ ਕਰਨ ਵਾਲਾ ਰਹੇ ਨੋਤ ਕਿੱਥੇ ਰਹਿਣੀ ਹੈ ਜੋ ਨੋਤ ਪ੍ਰਸਾਦਨ ਭੂਗਾ ਤੇ ਪ੍ਰਸਾਦਨ ਮੰਦਰ ਨਹੀਂ ਰਹਿਣੇ ਪ੍ਰਸਾਦਨ ਭੂਗਾ ਭੋਗ ਪੂਜਾਰਥੇ ਨਹੀਂ ਰਹਿਣੇ ਭੂਗ ਰੇ ਜੋਗ ਪਰ ਵਿਸ਼ੇਸ਼ ਕਰਕੇ ਸਵਾਦਾਂ ਵਾਲੀਆਂ ਜਿਹਨੇ ਚੀਜ਼ਾਂ ਹੋਣਗੀਆਂ ਪ੍ਰਸਾਦਨ ਮੰਦਰ ਦਾ ਮੁੱਖ ਅਰਥ ਸੰਜਣਾ ਉਹ ਗਾਰਿਕ ਪਦਾਰਥ ਵੀ ਨਿਰਨੇਹ ਹਨ ਗਗਨ ਕਰੈਗੂ ਸਗਲੂ ਲੋਗਾ ਇਹ ਸਾਰਾ ਜਨ ਲੋਕ ਆ ਇਹ ਸਭ ਕੋਈ ਗਗਨ ਕਰੇਗਾ ਚਲਿਆ ਜਾਏਗਾ ਨਾਸ ਹੋ ਜਾਏਗਾ ਜਾਤ ਵਰਨ ਸਭ ਤੋਂ ਵੱਟਨੇ ਆਜ ਕੋਈ ਨਹੀਂ ਰਹਿਣੀ ਜਿਹੜੇ ਮਲ ਮਲ ਕੇ ਨੋਕ ਚੁਕਉਂਦੇ ਜਾਤ ਵਰਨ ਤੁਰਕ ਆਰ ਹਿੰਦੂ ਨਾ ਕੋਈ ਜਾਤ ਰਹਿਣੀ ਹੈ ਨਾ ਕੋਈ ਵਰਨ ਖत्री ਬ੍ਰਾਹਮਣ ਸੂਰ ਆਸ ਰਹਿਣੇ ਆ ਨਾ ਮੁਸਲਮਾਨਾਂ ਦੇ ਸਿਆ ਸੁੰਨੀ ਆਪ ਜੀ ਨਾਮ ਸਾਫੀ ਤੁਰਤ ਰਹਨੇ ਆਂ ਹਰ ਨਾ ਬਗੂ ਹਿੰਦੂਸਤਾਨ ਦੇ ਹਿੰਦੂ ਰਹਨੇ ਹਨ ਪਸਾਂਖੀ ਆਲਕ ਜੋਲ ਜਿੰਦੂ ਜਿਨੇ ਪਸ਼ੂ ਹਨਗੇ ਜਿਨੇ ਪੰਛੀ ਹੈ ਚਪਾਰੇ ਜਿਨੇ ਪੰਛੀ ਖੰਭਾਂ ਨਾਲ ਉਡਣਵਾ ਆਵੇ ਅੰਕ ਜੋਲ ਜਿੰਦੂ ਜਿੰਨਾਂ ਦੇ ਕਾ ਜੁਨਾ ਹਨਗੀਆਂ ਇਹ ਸਾਰੀਆਂ ਜਿੰਦੂ ਜਿੰਨੀਆਂ ਸਭ ਨਾਸ ਹੋ ਜਾਣਗੀਆਂ ਜੀਵ ਆਰਕ ਜਿਨੇ ਜਿੰਦ ਜਾਣ ਵਾਲੀਆਂ ਜੁਨਾ ਹਨਗੀਆਂ ਜਿੰਦੂ ਈਸ਼ਵਰ ਆਵਿਕੀ ਤੇ ਜੀਵ ਆਵਿਕ ਸਾਰੀਆਂ ਜੂਨਾ ਭਾਵ ਹੋ ਜਾਣਗੀਆਂ ਸਗਲ ਪਾਸਾਰ ਦੀਸੈ ਪਾਸਾਰ ਜਿੰਨਾ ਸਾਰਾ ਪਸਾਰਾ ਤੁਨੂੰ ਪਸਰਿਆ ਹੋਇਆ ਦਿਰਦਾ ਹੈ ਫੈਲਿਆ ਹੋਇਆ ਦਿਸ ਰਿਹਾ ਹੈ ਬਿੰਸ ਜਾਏਗੂ ਸਗਲ ਆਕਾਰ ਇਹ ਸਾਰਾ ਆਕਾਰ ਭਾਈ ਨਾਸ ਹੋ ਜਾਏ ਤਾਂ ਕਾਇਮ ਨਹੀਂ ਰਹੇਗਾ ਸਦਾ ਵਾਸਤੇ ਕਾਲ ਸਾਰਿਆਂ ਦਾ ਭਖਣ ਕਰ ਰਿਹਾ ਹੈ ਸਹਿਜ ਸੇਵਕ ਭਗਤ ਤਤ ਗਿਆਨ ਕੋਈ ਨਹੀਂ ਕਹਿੰਦੇ ਹੋ ਕਿ ਜਿਹ ਸਹਿਜ ਸੰਗਤ ਦੀ ਅਵਸਥਾ ਜਿਹੜੀ ਹੈ ਸਹਿਜ ਜਿਹੜੀ ਸੇਵਕ ਬੰਦਗੀ ਕਰਨੀ ਹੈ ਭਗਤੀ ਕਰਨੀ ਹੈ ਅਰ ਗਿਆਨ ਨੂੰ ਧਾਰਨ ਕਰਨਾ ਸੂਪ ਦੇ ਨੂੰ ਸਦਾ ਆਨੰਦ ਨਿਹਚਲ ਸੱਚ ਥਾਨ ਸਦਾ ਸੰਭ ਦੀ ਪ੍ਰਾਪਤੀ ਕਰਨ ਇਹ ਨਹੀਂ ਚਿਰਣ ਵਾਲਾ ਥਾਂ ਹੈ ਪਰਸ਼ਨ ਸੀ ਨਾ ਕਹੋ ਨਾ ਸੰਜੋ ਕਹੂ ਨਹੀਂ ਤਵੇ ਇਹ ਉੱਤਰ ਦਤਾ ਹੈ ਹੋਈ ਜਿਹੜਾ ਸਹੀ ਜੇ ਸੇਵਕ ਕਰਦਾ ਰਹਿੰਦਾ ਹੈ ਭਗਤੀ ਪ੍ਰਾਪਤ ਕਰਦਾ ਹੈ ਸੂਪ ਦਾ ਗਿਆਨ ਪ੍ਰਾਪਤ ਕਰਦਾ ਹੈ ਸਦਾ ਉਹ ਨੂੰ ਅਨੰਦ ਹੈ ਉਹ ਨੂੰ ਇਹ ਚੰ ਸੱਚਾ ਸੂਪੂ ਕੀ ਥਾਉ ਨਿਚਲ ਪ੍ਰਾਪਤ ਹੁੰਦਾ ਹੈ ਦਾਹ ਸੰਗਤ ਸਾਧ ਗੁਣ ਰਸ ਉਸ ਅਵਸਥਾ ਜਿਹੜੀ ਸੰਗਤ ਹੈ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਵਿੱਚ ਰਸੇ ਰਹਿੰਦੇ ਹੈ ਆਨ ਪੌ ਨਗਰ ਤਹਾ ਸਦ ਵਸ ਹੈ ਸੂਗ ਰੂਪੀ ਨਗਰ ਹੈ ਉਥੇ ਉਹ ਸਦਾ ਵਸਦੇ ਆ ਉਹਨਾਂ ਦਾ ਜਮਨ ਮਰਨੀ ਹੁੰਦਾ ਇਹ ਹੈ ਜਿਹੜਾ ਤਲੇ ਜਸੋ ਤੜਨਾ ਨਾ ਹੋਵੇ ਐਸੀ ਅਵਸਥਾ ਹੈ ਬਹ ਪਹੁ ਪਰਮਾ ਸੂਗ ਨਾ ਚਿੰਤਾ ਉਥੇ ਭਾਇ ਦੇ ਜਮਾ ਦਾ ਸਤ ਪ੍ਰਕਾਰ ਦਾ ਨਾ ਪੰਜ ਪ੍ਰਕਾਰ ਦਾ ਧਰਮ ਨਾ ਵਿਛੋੜੇ ਦਾ ਸੂਗ ਹੈ ਅਗੇ ਨਾ ਕੂਗ ਨਾ ਚਿੰਤਾ ਇਹ ਨਾ ਚਿੰਤਾ ਹੈ ਆਈ ਹੋਈ ਚਿੰਤਾ ਤੋਂ ਬੇਵਲ ਹਾਲਤ ਹੋ ਜਾਣੀ ਜਿਹੜੀ ਬੇਸਨਾਂ ਹੋ ਕੇ ਇਹ ਚਿੰਤਾ ਨਹੀਂ ਹੈ ਆਉਣ ਜਾਉਣ ਮਰਨ ਨਾ ਹੁੰਦਾ ਨਾ ਆਉਣੇ ਹੁੰਦੇ ਜਨਮ ਧਾਰ ਕੇ ਉੱਥੇ ਨਾ ਮਰ ਕੇ ਜਾਣਾ ਹੁੰਦਾ ਨਾ ਕੋਈ ਮੌਤ ਹੈ ਨਾ ਕੋਈ ਹੁੰਦੀ ਹੈ ਮੌਤ ਕਿਸੇ ਨੂੰ ਰਹਿ ਸਦਾ ਆਨੰਦ ਅਨਹਤ ਆਖਾਰੇ ਉੱਥੇ ਸਦਾ ਆਨੰਦ ਹੈ ਨਾਸ ਤੋਂ ਰਹਿ ਤੋ ਖਾੜੇ ਸਵਾਲ ਨਜ਼ਮੀਆਂ ਹੁੰਦੀਆਂ ਹਨ ਉੱਥੇ ਭਗਤ ਵਸਾ ਹੈ ਕੀਰਤਨ ਆਹਾਰੇ ਸਤਿ ਸ਼ਾਹ ਜੀ ਦੇ ਭਗਤ ਵਾਹਰੇ ਦੇ ਜੀਵਨ ਦੇ ਆਸਰੇ ਰਿੰਦੇ ਆ ਉਹ ਉੱਥੇ ਦੱਸਦੇ ਆ ਉਸ ਵਿੱਚ ਜਾ ਕੇ ਅਭੇ ਹੁੰਦੇ ਵਾਹਿਗੁਰੂ ਵਿੱਚ ਮਾਰ ਬ੍ਰਹਮ ਦਾ ਅੰਤ ਨਾ ਪਾਉ। ਕੋਈ ਰਾਮਨ ਸਰਵেশਿਵ ਦਾ ਤਾਈ ਅੰਤ ਪਾਰਾ ਵਾਲੋ ਨਹੀਂ ਪਾ ਸਕਦੇ ਬਯੰਤ ਹੈ। ਜੇ ਮੱਛੀ ਪਾਣੀ ਦੀ ਰਹਿੰਦੀ ਹੈ, ਤਾਂ ਇਹ ਰਾਮ ਨਹੀਂ ਪਾ ਸਕਦੀ। ਕੌਣ ਕਰੇ ਤਾਕਾ ਬੀਚਾ? ਇਹ ਉਸ ਕੋ ਉਸ ਰੂਪ ਦਾ ਕਿਹੜਾ ਪੁਰਖ ਹੈ ਇਹਦਾ ਵਿਚਾਰ ਕਰ ਸਕੇ? ਉਹਦਾ ਵਿਚਾਰ ਕੂਰੂ ਕੀਤਾ ਨਹੀਂ ਜਾਂਦਾ ਕਿਸੇ ਦੇ ਪਾਸੋਂ ਸੋ ਨਾਨਕ ਜੀ ਉਸ ਕਿਰਪਾ ਕਰ ਸਤਿਗੁਰੂ ਜੀ ਦੇ ਦਿਸਨ ਜਨਾ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ ਇਹ ਚਲਥਾਨ ਸਾਧ ਸੰਗ ਕਰ ਉਹਨੂੰ ਇਹ ਚਲਥਾਨ ਪ੍ਰਾਪਤ ਹੁੰਦਾ ਹੈ ਸਾਧ ਸੰਗ ਕਰਕੇ ਕਰਕੇ ਤਰ ਜਾਂਦਾ ਮੁਕਤ ਹੋ ਜਾਂਦਾ ਪੁਰਖ ਕੋ ਗੌੜੀ ਮਹੱਲਾ ਪੰਜਵਾ ਜੋ ਇਸ ਮਾਰੇ ਸੂਈ ਸੂਰਾ ਹਰਿਉਰੰ ਮਹਾਰਾਜ ਸਾਹਿਬ ਦੇ ਪਾਸ ਸਿਖਣ ਬੇਨਤੀ ਕੀਤੀ ਕਿ ਮਹਾਰਾਜ ਜਾਇ ਤਨੀ ਮਰਮੀ ਕਉਂ ਗੁਰੂ ਮਹਾਰਾਜ ਸਾਹਿਬ ਫਰਵਾਉਂਦੇ ਹਨ ਜੋ ਇਸ ਮਾਰੇ ਸੂਈ ਸੂਰਾ ਜਿਹੜਾ ਇਸ ਦੁਆਇਤ ਨੂੰ ਮਾਰਦੇ ਵੇ ਸੂਰਮਾ ਤੋਂ ਹੋਈ ਹੈ ਦਿਵਯੰ ਦੁਇ ਦੇ ਦੁਆਇਤ ਬਣੇ ਦੇਂਗੀ ਇਹ ਉਹ ਕਹਿ ਰਿਹਾ ਜੂ ਇਸ ਮਾਰੇ ਸੂਈ ਪੂਰਾ ਜਿਹੜਾ ਦੁਆਤ ਨੂੰ ਪ੍ਰੇਮੀਆਂ ਮਾਰਦੇ ਨੇ ਉਹ ਪੂਰਨ ਪੁਰਖ ਹੋ ਆਪਸੀ ਸਭ ਉਹ ਇਹ ਦੁਖੀ ਹਨ ਜੂ ਇਸ ਮਾਰੇ ਤਿਸਹਿ ਵੜਿਆਈ ਜਿਹੜਾ ਦੁਆਤ ਨੂੰ ਮਾਰਦੇ ਉਸ ਸੁਖ ਦੀ ਪੂਰਨ ਵੜਿਆਈ ਹੈ ਬ੍ਰਹਮ ਗਿਆਨੀ ਆਪ ਤੁਮ ਇਸ ਤਰਹਿ ਜੂ ਇਸ ਮਾਰੇ ਤਿਸ ਦਾ ਦੁਖ ਜਾਇ ਜਿਹੜਾ ਦੁਆਤ ਨੂੰ ਮਾਰਦੇ ਉਸਾਈ ਇਹਨਾਂ ਜਮਨ ਮਰਨ ਦਾ ਦੁਖ ਚਲਿਆ ਜਾਂਦਾ ਮੋਕ ਹੋ ਜਾਂਦਾ ਹੈ ਐਸਾ ਕੋਈ ਜੀ ਦੁੱਖ ਦਾ ਮਾਰਗਵਾਹ ਕੋਈ ਐਸਾ ਹੈ ਭਾਈ ਮਹਾਂਪੁਰਖ ਜਿਹੜਾ ਦੁਆਇ ਤੋਂ ਜਿਹੜੀ ਦੁਆਰ ਸਾਰਿਆਂ ਨੂੰ ਮਾਰ ਰਵਾਦੀ ਹੈ ਇਹਨੂੰ ਗਵਾ ਦੇਵੇ ਦੁੱਖਾਂ ਨੂੰ ਵੀ ਮਾਰ ਦੇਵੇ ਅਧੇ ਮਾਰ ਕਾਮ ਆਦਿਕਾਂ ਨੂੰ ਵੀ ਗਵਾ ਦੇਵੇ ਹਿਰਦੇ ਵਿੱਚੋਂ ਉਸ ਹੈ ਮਾਰ ਰਾਜਯੋਗ ਕੁਮਾਰ ਇਹਸੇ ਦੁਆਇ ਤੋਂ ਮਾਰ ਕਰਕੇ ਭਾਈ ਜੀ ਨੂੰ ਦੁਆਇ ਤੋਂ ਸਾਰਿਆਂ ਨੂੰ ਮਾਰਤਾ ਹੈ ਇਹਨੂੰ ਗਵਾ ਕੇ ਇਸ ਨੂੰ ਮਾਰ ਕੇ ਰਾਜਯੋਗ ਪ੍ਰਕਾਸ਼ੂ ਜੀ ਜੁਣੇ ਰਾਜੋਗੁਣੂ ਕੁਮਾਰੇ ਨਾਲੇ ਪਰਿਵਾਰ ਵਿੱਚ ਰਹਿਣਾ ਨਾਲੇ ਵਾਸ਼ ਵਿੱਚ ਜੁੜੇ ਰਹਿਣਾ ਰਹਿਣਾ ਸਾਰਿਆਂ ਵਿੱਚ ਕਮਲ ਜਿਵੇਂ ਪਾਣੀ ਚ ਰਹਿੰਦਾ ਨਿਰਲੇਪ ਐਂ ਦਲੇਪ ਰਹਿਣਾ ਸਾਰਿਆਂ ਪਦਾਰਥਾਂ ਜਿਹਦਾ ਨਾਉ ਰਾਜ ਜੋਗ ਹੈ ਰਾਜ ਗਿਆਨ ਜੋਗ ਉਹ ਕਹੁੰਦਾ ਹੈ ਤੁਰਕੋ ਰਹਾਉ ਜੋ ਇਸ ਮਾਰੇ ਕਿਸ ਕੋ ਘੌ ਨਾ ਜਿਹੜੇ ਕੋਈ ਇਹ ਦੁਗਦਾਂ ਨੂੰ ਮਾਰਦੇ ਉਹਨੂੰ ਡਰ ਨਹੀਂ ਹੋਏ ਕਿਤੇ ਵੀ ਰਹਿੰਦਾ ਹੈ। ਜੋ ਇਸ ਮਾਰੇ ਸੁ ਨਾਮ ਸਮਾ ਜਿਹੜੇ ਇਹ ਗਾਇਤ ਨੂੰ ਮਾਰਦੇ ਉਹਦਾ ਮਨ ਨਾਮ ਚ ਸਮਾਉਂਦਾ ਹੈ। ਨੌਵੀਂ ਪਰਮੇਸ਼ਰ ਤੋਂ ਤਿਹਰ ਹੋ ਜਾਂਦਾ ਹੈ। ਜੋ ਇਸ ਮਾਰੇ ਤਿਸ ਕੀ ਕ੍ਰਿਸ਼ਨਾ ਬੁਝੇ ਜਿਹੜਾ ਕੋਈ ਇਹ ਗਾਇਤ ਨੂੰ ਮਾਰਦੇ ਉਸ ਪੁਖੜੀ ਕ੍ਰਿਸ਼ਨਾ ਵੀ ਮਿਟ ਜਾਂਦੀ ਹੈ। ਕ੍ਰਿਸ਼ਨਾ ਵੀ ਸਭ ਬੁਝ ਜਾਂਦੀ ਹੈ ਆਗਦੀ ਨਿਆਈ ਜਿਹੜੀ ਹੈ। ਦੋਦਿਆਂ ਨੂੰ ਮਾਰਨੇ ਇੱਕ ਪਾਣੀ ਪਾਉਣਾ ਹੈ ਜੋ ਇਸ ਮਾਰੇ ਸੂ ਦਰਗ ਹੈ ਸਿੱਝੇ ਜਿਹੜਾ ਇਹ ਦੁਐਤ ਨੂੰ ਮਾਰ ਲਵੇ ਜਿਹੜਾ ਜੁਰੈਗੀ ਨਾਂ ਰੱਖੇ ਦੁਬਦਾ ਪੁਨੇ ਨੂੰ ਇਹ ਦੁਬਦਾ ਕਰਦਾ ਜੇ ਗਾਲੇ ਰਾਮ ਧਰਗ ਦਾ ਸੁਖਾਲੇ ਜੋ ਇਸ ਮਾਰੇ ਸੂ ਦਰਗ ਹੈ ਸਿਝ ਹੈ ਉਹ ਦੁਗਾਜ ਮੁਕਤ ਹੋ ਜਾਂਦਾ ਹੈ ਜੋ ਇਸ ਮਾਰੇ ਸੂ ਤਨਵੰਤਾ ਜਿਹੜਾ ਇਸ ਦੁਆਏ ਨੂੰ ਮਾਰਦੇ ਤਨਵਾਲਾ ਧਣੀ ਹੈ ਜੋ ਇਸ ਮਾਰੇ ਸੂ ਪਤਵੰਤਾ ਜਿਹੜਾ ਇਹ ਗੈਤ ਨੂੰ ਮਾਰਦੇ ਪਤਵੰਤਾ ਇੱਜਤ ਵਾਲਾ ਪੁਰਖ ਹੈ ਉਹ ਹੀ ਪਤਿਆ ਹੈ ਇਜਤ ਵਾਲਾ ਹੈ ਜੋ ਉਪਨੋਕ ਵਿੱਚ ਜੋ ਇਸ ਮਾਰੇ ਸੂਈ ਜਤੀ ਜਿਹੜਾ ਇਹ ਗਾਇਕ ਨੂੰ ਮਾਰ ਲਵੇ ਜੱਦੀ ਤਾਂ ਆ ਬਾਕੀ ਤਾਂ ਬਾਈ ਕਾਮ ਨਹੀਂ ਆ ਦੇ ਗਰਸੇ ਹੋਏ ਸਾਰੇ ਜੋ ਇਸ ਮਾਰੇ ਤਿਸ ਹੋਵੇ ਗਤੀ ਜਿਹੜਾ ਇਹ ਗਾਇਕ ਨੂੰ ਮਾਰ ਲਿਓ ਦੀ ਮੁਕਤ ਹੋ ਜਾਂਦੀ ਐ ਸਿੱਕੇ ਗਾਇਕ ਸਨਵਾਉਂਦੇ ਹਨ ਜੋ ਇਸ ਮਾਰੇ ਤਿਸ ਕਾ ਆਇਆ ਗਨੀ ਜਿਹੜਾ ਇਹ ਗਾਇਕ ਨੂੰ ਮਾਰ ਲਵੇ ਤਾਂ ਆਇਆ ਹੋਇਆ ਗਿਣਿਏ ਵਿਚਾਰੀਏ ਗਣੀ ਫਾਰਸੀ ਧਨੀ ਦਾ ਨਾ ਇਥੇ ਵਿਚਾਰ ਨਾ ਕਰੋ ਤੂੰ ਇਸ ਮਾਰੇ ਤੂੰ ਨਿਹਚਿਲ ਧਨੀ ਜਿਹੜਾ ਇਸ ਨੂੰ ਮਾਰ ਲਵੇ ਚੰਨ ਧਨੀ ਹੈ ਉਹ ਭਾਈ ਨਾਮ ਰੂਪੀ ਧਨ ਵਾਲਾ ਤੂੰ ਇਸ ਮਾਰੇ ਤੂੰ ਵੱਡ ਭਾਗ ਜਿਹੜਾ ਇਸ ਨੂੰ ਮਾਰ ਲਵੇ ਉਹ ਬਹੁਤ ਵੱਡਿਆਂ ਭਾਗਾਂ ਵਾਲਾ ਪੁਰਖ ਹੈ। ਤੂੰ ਇਸ ਮਾਰੇ ਤੂੰ ਅਨਬਿਨ ਜਾਗਾ। ਦੁਆਸ ਨੂੰ ਮਾਲੇ ਰਾਤ ਨੇ ਜਾਨੋ ਵਸਦਾ ਜਾਗ ਪੈਂਦਾ ਹੈ। ਤੂੰ ਇਸ ਮਾਰੇ ਤੂੰ ਜੀਵਨ ਮੁਕਤ ਹੈ। ਜਿਹੜਾ ਦੁਆਸ ਨੂੰ ਮਾਰ ਲਵੇ ਗੁਰਸਿੱਖੋ ਜੀਵਨਾਈ ਮੁਕਤੋ ਜੀਵਨ ਮੁਕਤੀ ਨੂੰ ਪਾਉਣ ਵਾਲਾ ਹੈ। ਤੂੰ ਇਸ ਮਾਰੇ ਤਿਸ ਕੀ ਨਿਰਮਲ ਜੂਤਾਰ। ਜਿਹਨਾਂ ਦੁਦਾ ਨੂੰ ਮਾਰ ਦੇਵੇ ਉਹਦੀ ਉਜਲ ਯੁਗਤ ਮਰਜ਼ਾਦਾ ਹੋ ਜਾਂਦੀ ਹੈ। ਉਜਲ ਸਰੂਪ ਜੁੜਿਆ ਰਹਿੰਦਾ ਹੈ। ਤੁਮਾਰੀ ਸੂਈ ਸੁਗਿਆਨੀ ਜਿਹੜਾ ਇਸ ਨੂੰ ਮਾਰਦੇ ਉਹ ਹੀ ਸ੍ਰੇਸ਼ਟ ਗਿਆਨੀ ਹੈ ਬਾਕੀ ਤਾਂ ਨਾ ਹੀ ਯਾਨੀ ਰਖਿਆ ਹੋਇਆ ਸਾਡਾ ਉਹ ਇਸ ਮਾਰ ਇਸੂ ਸਹਿਜ ਧਿਆਨੀ ਜਿਹੜਾ ਇਸ ਨੂੰ ਮਾਰਦੇ ਹੋਏ ਉਹ ਹੀ ਸਹੀ ਧਿਆਨ ਜੁੜਿਆ ਹੋਇਆ ਉਹਨੂੰ ਕੰਨਾਂ 'ਚ ਬੁਝੇ ਦੇ ਕੇ ਅੱਖਾਂ ਮੀਟ ਕੇ ਧਿਆਨ ਲਾਉਣ ਦੀ ਲੋੜ ਨਹੀਂ ਪੈਂਦੀ ਇਸ ਮਾਰੀ ਬਿਨ ਥਾਏ ਨਾ ਪਰ ਇਸ ਭਾਏ ਤੋਂ ਮਾਰੀ ਤੋਂ ਬਿਨਾ ਥਾਂ ਲੇਖੇ ਜੀ ਨਹੀਂ ਪੈਂਦਾ ਵਾਹਿਗੁਰੂ ਵਿੱਚ ਸੁਰੂ ਰੂਪੀ ਧਾਣੀ ਪ੍ਰਾਪਤ ਹੋ ਸਕਦਾ ਗੂਟ ਕਰਮ ਜਾਪ ਤਪ ਕਰੇ ਇਹ ਦੁਆਏ ਤੋਂ ਨਾਲੇ ਕਰੋਨਾ ਕਰਮ ਕਰ ਲਵੇ ਕਰੋਨਾ ਜਾਪ ਬਾਣੀ ਕਰਕੇ ਦੇਵਤਿਆਂ ਦੇ ਮੰਤਰਾਂ ਦੇ ਕਰ ਲਵੇ ਤਪ ਸਰੀਰ ਕਰਕੇ ਕਰ ਲਵੇ ਤਾਉ ਇਸ ਮਾਰੀ ਬਿਨ ਜਨਮ ਨਾ ਮਿਟੇ ਇਸ ਮਾਰੀ ਤੋਂ ਬਿਨ ਤੇਰਾ ਜਨਮ ਨਹੀਂ ਮਿਟ ਸਕਦਾ ਉਹ ਜਾਂਦਾ ਮਰਦਾ ਹੀ ਰਹੇਗਾ ਹਮੇਸ਼ਾ ਇਸ ਮਾਰੀ ਬਿਨ ਜਨਤੇ ਨਹੀਂ ਛੁਟੇ ਇਸ ਦੁਆਤ ਮਾਰੀ ਤੋਂ ਬਿਨਾ ਜਮਾ ਤੋਂ ਨਹੀਂ ਕੋਈ ਛੁਟਕਾਰਾ ਪਾ ਸਕਦਾ ਮੁਕਤ ਨਹੀਂ ਹੋ ਸਕਦਾ ਹੈ ਇਸ ਮਾਰੀ ਬਿਨ ਗਿਆਨ ਨਾ ਹੋਵੇ ਇਸ ਦੁਆਤ ਮਾਰੀ ਤੋਂ ਬਿਨਾ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ ਕਿਸੇ ਨੂੰ ਇਸ ਮਾਰੀ ਬਿਨ ਜੂਠ ਨਾ ਧੋਈ ਇਸ ਦੁਆਤ ਮਾਰੀ ਤੋਂ ਬਗੈਰ ਜਿਹੜੀ ਝੂਠ ਹੈ ਨਾ ਤਾਂ ਕਰਨੇ ਦੇ ਅਗਿਆਦੀ ਪਾਪਾਂ ਦੀ ਉਹ ਧੋਤੀ ਨਹੀਂ ਜਾਂਦੀ ਹੈ ਇਸ ਮਾਰੀ ਦੇਸ ਤਾਜ ਕੇ ਜਿਵੇਂ ਮੈਲਾ ਜੇ ਉਸ ਦੁਆਏ ਤੇਮਾਰੀ ਤੋਂ ਬਿਨਾ ਸਭ ਕੋਈ ਮਹਿਲਾ ਹੀプチ ਹੁੰਦਾ ਹੈ ਮੈਂ ਹੀ ਮੈਲੋ ਸਾਪਾਂ ਦੀ ਮੈ ਕਰਕੇ ਅਪਵਿੱਤਰੀ ਵਿਸਾਹ ਮੈਲਾ ਹੀ ਹੈ ਉਹ ਗਰੀਜ ਹੈ ਇਸ ਮਾਰੀ ਬਿਨ ਸਭ ਕਿਸ ਜੌਲਾ ਜੇ ਉਸ ਦੇ ਮਾਰਿਕਾ ਬਿਨ ਕੋ ਪ੍ਰਵੇਸ਼ ਦੀ ਪ੍ਰਾਪਤੀ ਨਹੀਂ ਹੁੰਦੀ ਕੋਈ ਕੋ ਜਿਤੇਗੀ ਜਿਤੇਗੀ ਚਰੰਗਾ ਕੋਈ ਇਕਤਾ ਨਹੀਂ ਪਾ ਸਕਦਾ ਜਾ ਕਹੋ ਭਈ ਕਿਰਪਾਲ ਕਿਰਪਾ ਅੰਧ ਜਿਨ੍ਹਾਂ ਦੇ ਸਿਰ ਕਿਰਪਾਲੂ ਸਕੇ ਪਾਪਸ਼ਾ ਕਿਰਪਾ ਦੇ ਸਮੁੰਦਰ ਹੋਏ ਆ ਪ੍ਰਾਪਤ ਕਿਰਪਾਲੂ ਕਿਸ ਭਈ ਖਲਾਸੀ ਹੋਈ ਸਗਲ ਸੇ ਉਹਦੀ ਇਸ ਦੂਦਾ ਤੋਂ ਖਲਾਸੀ ਛੁਟਕਾਰਾ ਹੋਇਆ ਉਹਨੂੰ ਸਾਰੀਆਂ ਸਿੱਧੀਆਂ 18 ਸਿੱਧੀਆਂ ਲੋਗੀਆਂ ਇਹ ਸਾਰੀਆਂ ਮੁਕਤੀਆਂ ਸ੍ਰੋਸ਼ਮੀ ਪਾਦਕ ਸਵਲਨ ਨੂੰ ਪ੍ਰਾਪਤ ਹੋਉਂਦੀਆਂ ਹਨ ਗੁਰ ਦੂਖ ਦਾ ਜਾ ਕੀ ਹੈ ਮਾਰੀ ਸਤਿਗੁਰੂ ਨਾਨਕ ਦੇਵ ਜੀ ਇਸ ਪੁਰਸ਼ ਨੇ ਦੂਖ ਦਾ ਆਧਾਰ ਕੀ ਕੀਤਾ ਪੁਣਾ ਜਿਹੜਾ ਹੈ ਬਹੁ ਨਾਨਕ ਸੂ ਬ੍ਰਹਮੂ ਦੀ ਚਲੋ ਨਾਨਕ ਦੇਵ ਜੀ ਕਹਿੰਦੇ ਵਾਹਿਗੁਰੂ ਦੀ ਵਿਚਾਰ ਵਾਲਾ ਪੁਰਖ ਹੈ ਜਾਨਣਾ ਕਰੋ ਉਹ ਬ੍ਰਹਮ ਦੀ ਵਿਚਾਰ ਵਾਲਾ ਹੈ ਜਿਹਨੂੰ ਦੁਆਤ ਮਾਰੀ ਹੈ ਹਿਰਦੇ ਵਿੱਚੋਂ ਬਸਤੀ